Donald Trump ਨੇ ਇਸ ਸਮੇਂ ਪੰਜਾਬੀਆਂ ਦੇ ਪਸੀਨੇ ਛੁਟਾਏ ਪਏ ਨੇ। ਕੀ ਗੱਲ ਆ, ਤੁਹਾਨੂੰ ਤਾਂ ਪਤਾ ਹੀ ਆ, ਪੰਜਾਬੀਆਂ ਨੂੰ ਡਿਪੋਰਟ ਕਰ ਰਿਹਾ ਹੈ, ਪੂਰੇ ਇੰਡੀਅਨਸ ਨੂੰ ਡਿਪੋਰਟ ਕਰ ਰਿਹਾ ਹੈ, ਗੁਜਰਾਤੀਆਂ ਨੂੰ ਕਰ ਰਿਹਾ, ਹਰਿਆਣਵੀਆਂ ਨੂੰ ਕਰ ਰਿਹਾ, ਜਿਹੜੇ ਇਲੀਗਲ ਨੇ। ਚੀਮੇ ਬਾਈ ਦਾ ਗਾਣਾ ਆਇਆ ਸੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੱਦਾ ਗੱਲ ਛੱਡ ਦੇ। diljit dosanjh ਕਾਫੀ ਸਮੇਂ ਬਾਅਦ ਲਾਈਵ ਆਇਆ ਆਪਣੇ ਇੰਸਟਾਗ੍ਰਾਮ ਤੇ। diljit dosanjh ਨੇ ਦੱਸਿਆ ਵੀ ਟਰੰਪ ਦੀ ਜਿਹੜੀ ਕੁੜੀ ਆ ਮੈਨੂੰ ਟਵਿੱਟਰ ਤੇ ਫੋਲੋ ਕਰਦੀ ਆ। ਟਰੰਪ ਦੀਆਂ ਦੋ ਕੁੜੀਆਂ ਨੇ, ਜਿਨ੍ਹਾਂ ਦੇ ਵਿੱਚ Ivanka Trump ਆ, ਜੋ diljit dosanjh ਨੂੰ ਟਵਿੱਟਰ ਤੇ ਫੋਲੋ ਕਰਦੀ ਆ। ਖੁਦ diljit dosanjh ਨੇ ਕਿਹਾ, ਜਦੋਂ ਲਾਈਵ ਦੇ ਵਿੱਚ ਇੱਕ ਨੇ ਪੁੱਛਿਆ, ਵੀਰ ਟਰੰਪ ਨੇ ਤਾਂ ਛਾਲਾਂ ਚੁਕਾਈਆਂ ਪਈਆਂ ਨੇ, ਦਿਲਜੀਤ ਕਹਿੰਦਾ ਹੁਣ ਅਗਲਿਆਂ ਦਾ ਰਾਜ, ਆਪਾਂ ਕਰ ਵੀ ਕੀ ਸਕਦੇ ਹਾਂ, ਪਰ ਜਿਹੜੀ ਟਰੰਪ ਦੀ ਕੁੜੀ ਆ ਮੈਨੂੰ ਟਵਿੱਟਰ ਤੇ ਫੋਲੋ ਕਰਦੀ ਆ। ਤੇ ਨਾਲੇ ਚੀਮਾ ਬਾਈ ਦੇ ਗਾਣੇ ਦੀ ਵੀ ਤਾਰੀਫ ਕੀਤੀ ਵੀ ਗਾਣਾ ਤਾਂ ਘੈਂਟ ਆ, ਪਰ ਟਰੰਪ ਉਸ ਨੂੰ ਸੀਰੀਅਸ ਲੈ ਗਿਆ।
ਟਰੰਪ ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ? ਉਹ ਨਾ ਉਹਦੀ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਹੈ ਨਾ ਟਵਿੱਟਰ ਤੇ, Ivanka Trump. ਪਰ ਹੁਣ ਤੈਨੂੰ ਪਤਾ ਮੇਰੇ ਅੰਗਰੇਜ਼ੀ ਮੇ ਹੱਥ ਤੰਗ ਹੈ, ਨਹੀਂ ਤਾਂ ਮੈਂ ਕੁਝ ਲਿਖ ਕੇ ਭੇਜ ਦੇਤਾ ਹੂੰ। ਐਨੀ ਹਾਓ, ਮਿੱਟੀ ਪਾਓ।
ਖੈਰ ਇਹ ਤਾਂ ਹੋ ਗਈਆਂ ਦੋਸਤੋ ਮਜ਼ਾਕ ਦੀਆਂ ਗੱਲਾਂ। diljit dosanjh ਨੇ ਕਿਹਾ ਵੀ ਮੇਰੇ ਅੰਗਰੇਜ਼ੀ ਮੇ ਹੱਥ ਤੰਗ ਆ, ਨਹੀਂ ਤਾਂ ਮੈਂ ਮੈਸੇਜ ਕਰ ਦੇਤਾ, ਮਤਲਬ ਕਿ ਟਵੀਟ ਕਰ ਦਿੱਤਾ। ਪਰ ਦੋਸਤੋ ਇੱਦਾਂ ਨਹੀਂ ਹੁੰਦਾ ਹੈ। ਬਾਕੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਿਓ diljit dosanjh ਦਾ। ਜੇਕਰ ਤੁਸੀਂ ਪੂਰਾ ਲਾਈਵ ਦੇਖਣਾ ਆ ਤਾਂ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਅਤੇ ਫਸਟ ਕਮੈਂਟ ਦੇ ਵਿੱਚ ਪਾਤਾ ਆ, ਜਾ ਕੇ ਤੁਸੀਂ ਜ਼ਰੂਰ ਚੈੱਕ ਕਰਿਓ। ਧੰਨਵਾਦ।